ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਤੇ ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਬਹੁਤ ਸੋਹਣੇ ਸੂਟ ਦਿਖਾਵਾਂਗੇ, ਜੈਪੁਰੀ ਕਾਟਨ ਦੇ ਸੂਟ ਦਿਖਾਵਾਂਗੇ, ਤਮੰਨਾ ਬ੍ਰੈਂਡ ਦੇ ਸੂਟ ਦਿਖਾਵਾਂਗੇ ਤੇ ਮਸਲੀਨ ਦੇ ਸੂਟ ਵੀ ਦਿਖਾਵਾਂਗੇ। ਲਓ ਜੀ, ਸਟਾਰਟ ਕਰਦੇ ਹਾਂ ਜੈਪੁਰੀ ਕਾਟਨ ਤੋਂ। ਪਹਿਲਾ ਸੂਟ ਮਸਟਰਡ ਕਲਰ ਦੇ ਵਿੱਚ ਹੈ। ਲਓ ਜੀ, ਇਹ ਹੈਗਾ ਜੈਪੁਰੀ ਕਾਟਨ ਦਾ ਸੂਟ, ਕਲਰ ਹੈਗਾ ਮਸਟਰਡ। ਮੈਂ ਤੁਹਾਨੂੰ ਦੱਸ ਦਿੰਨੀ ਆ ਵੀਡੀਓ ਦੇ ਵਿੱਚ ਜੋ ਵੀ ਆਵੇ, ਇਹ ਤੁਹਾਨੂੰ ਯੈਲੋ ਜਿਹਾ ਲੱਗ ਰਿਹਾ ਪਰ ਮਸਟਰਡ ਕਲਰ ਹੈ ਇਹ। ਬਿਲਕੁਲ ਐਗਜ਼ੈਕਟ ਜਿਹੜਾ ਮਸਟਰਡ ਕਲਰ ਹੁੰਦਾ ਨਾ, ਉਹ ਵਾਲਾ ਮਸਟਰਡ ਕਲਰ ਹੈਗਾ। ਉੱਪਰ ਲੱਗੀ ਹੋਈ ਹੈ ਜੀ ਇਹਦੇ ਪੱਟੀ, ਪਲੱਸ ਬਟਨ ਲੱਗੇ ਹੋਏ ਨੇ। ਪੱਟੀ ਹੈ ਜਿਹੜੀ ਉਹ ਐਡਜਸਟੇਬਲ ਹੈਗੀ ਹੈ, ਤੁਸੀਂ ਜਿੱਥੇ ਮਰਜ਼ੀ ਅਟੈਚ ਕਰ ਸਕਦੇ ਹੋ ਇਹਨੂੰ, ਠੀਕ ਹੈ ਜੀ। ਲਓ, ਤੇ ਬਹੁਤ ਲਾਈਟ weight ਕੱਪੜਾ, ਘੇਰੇ ਤੇ ਤੁਹਾਨੂੰ ਲੇਸ ਮਿਲੂਗੀ ਕਾਟਨ ਦੀ, ਬਹੁਤ ਪਿਆਰੀ ਜੀ ਕਰੀਮ ਕਲਰ ਦੀ ਲੇਸ ਮਿਲੂਗੀ, ਠੀਕ ਹੈ ਜੀ। ਆਹ ਸਾਈਡ ਤੋਂ ਜਿਹੜਾ ਕੱਪੜਾ ਬਚੂਗਾ, ਇਹਦੇ ਚੋਂ ਤੁਸੀਂ ਆਪਣਾ ਬਾਜੂ ਕੱਢੋਗੇ। ਤੇ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਇਹ ਘੇਰਾ ਕਿੰਨਾ ਹੋਊਗਾ। ਜਿੰਨੇ ਤੇ ਲੇਸ ਲੱਗੀ ਹੈ ਉਹ ਵਾਲਾ ਘੇਰਾ ਹੈ ਤੁਹਾਡਾ। 29.5 ਹੈ ਜੀ, ਬਹੁਤ ਹੈ, ਜਿੰਨਾ ਮਰਜ਼ੀ ਤੁਸੀਂ ਰੱਖ ਲਿਓ। ਤੇ ਇਧਰੋਂ ਸਾਈਡ ਤੋਂ ਥੋੜੀ ਬਾਜੂ ਨਿਕਲੂ, ਸਾਈਡ ਤੋਂ ਜਿਹੜਾ ਕੱਪੜਾ ਬਚੂਗਾ, ਕਾਫੀ ਕੱਪੜਾ ਹੈਗਾ। ਉਹਦੀ ਵੀ ਚੌੜਾਈ ਦੱਸ ਦਿੰਨੀ ਆ ਕਿੰਨਾ ਕੱਪੜਾ ਹੈ। ਚੌੜਾਈ ਵਾਈਜ਼ 14 ਤੇ ਲੈਂਥ ਵਾਈਜ਼ ਵੀ ਦੱਸ ਦਿੰਨੀ ਆ ਕਿਉਂਕਿ ਇੱਕ ਸਾਈਡ ਹੈ ਨਾ। ਲੈਂਥ 45 ਹੈ ਜੀ, ਜਿਹਦੇ ਚੋਂ ਬਾਜੂ ਕੱਢਣੀ ਹੈ, ਲੈਂਥ 45। ਮੈਂ ਤੁਹਾਨੂੰ ਇਹਦੀ ਸਲਵਾਰ ਦਿਖਾ ਦਿੰਨੀ ਆ। ਮਸਟਰਡ ਕਲਰ ਦੀ ਆ ਹੈਗੀ ਹੈ ਇਹਦੀ ਸਲਵਾਰ।
ਪ੍ਰਿੰਟ ਨਹੀਂ, ਰੰਗ ਤਾਂ ਨਹੀਂ ਸਹੀ ਆਉਂਦਾ।
ਰੰਗ ਤੁਹਾਨੂੰ ਬੇਸ਼ੱਕ ਨਹੀਂ ਸਹੀ ਆ ਰਿਹਾ ਇਹਦੇ ਵਿੱਚ, ਪਰ ਬਿਲਕੁਲ
ਹਾਂ, ਇਹਦਾ ਸਰੋਂ ਸਰੋਂ ਫੁੱਲ ਆਈ ਜਾਂਦਾ।
ਮਸਟਰਡ ਹੈਗੀ ਹੈ ਜੀ ਇਹ, ਬਿਲਕੁਲ ਮਸਟਰਡ ਕਲਰ, ਠੀਕ ਹੈ। ਭੋਰਾ ਵੀ ਫਰਕ ਨਹੀਂ ਹੈ ਮਸਟਰਡ ਨਾਲੋਂ। ਸਲਵਾਰ ਹੋਊਗੀ 2.5 ਮੀਟਰ, ਪੂਰੀ 2.5 ਮੀਟਰ ਦੀ ਸਲਵਾਰ ਮਿਲੂਗੀ, ਮਸਟਰਡ ਕਲਰ ਮਿਲੂਗਾ। ਕਲਰ ਤੁਹਾਨੂੰ ਬੇਸ਼ੱਕ ਦੀ ਇਹਦੇ ਵਿੱਚ ਸਹੀ ਨਹੀਂ ਆ ਰਿਹਾ ਤੇ ਕਿਤੇ ਕਿਤੇ ਸ਼ਾਇਦ ਸਹੀ ਆਉਂਦਾ ਹੋਵੇ, ਨਹੀਂ ਆਉਂਦਾ।
ਨਹੀਂ ਆਉਂਦਾ, ਆਉਂਦਾ ਹੀ ਨਹੀਂ।
ਤੇ ਲਓ ਜੀ, ਇਹ ਹੈਗਾ ਕਾਟਨ ਦਾ ਦੁਪੱਟਾ, ਬੜਾ ਹੀ ਪਿਆਰਾ ਜਿਹਾ, ਪੈਚ ਲੱਗੇ ਹੋਏ ਨੇ, ਬਹੁਤ ਸੋਹਣੇ ਪੈਚ ਹੈ। ਆਹ ਲਓ,
ਜਿਹੜੇ ਪੈਚ ਹੈ ਨਾ, ਇਹ ਸਹੀ ਆਈ ਜਾਂਦੇ ਆ, ਇਹੋ ਜਿਹਾ ਰੰਗ ਆ ਬਸ ਸੂਟ ਦਾ ਵੀ ਸਲਵਾਰ ਦਾ।
ਠੀਕ ਹੈ। ਬਸ ਇਹ ਭੈਣਾਂ ਨੂੰ ਪਤਾ ਹੀ ਹੈ, ਜਦੋਂ ਮੈਂ ਮਸਟਰਡ ਕਲਰ ਕਹਿਤਾ ਉਹਨਾਂ ਨੂੰ ਤੇ ਮਸਟਰਡ ਕਲਰ ਹੀ ਆਊਗਾ ਉਹਨਾਂ ਕੋਲੇ। ਆਹ ਲਓ ਜੀ, ਇਹ ਵਾਲੇ ਪੈਚ ਲੱਗੇ ਹੋਏ ਨੇ, ਬਹੁਤ ਸੋਹਣੇ ਜਿਹੇ ਪੈਚ ਲੱਗੇ ਹੋਏ ਨੇ। ਬਿਲਕੁਲ ਕਾਟਨ ਦੇ ਵਿੱਚ ਦੁਪੱਟਾ ਹੈ ਤੇ ਕਾਟਨ ਦੇ ਵਿੱਚ ਹੀ ਸੂਟ ਹੈ, ਬਹੁਤ ਪਿਆਰਾ ਜਿਹਾ ਸੂਟ ਹੈ। ਤੇ ਫੋਰ ਸਾਈਡ ਇਦਾਂ ਦੀ ਤੁਹਾਨੂੰ ਪੱਟੀ ਮਿਲੂਗੀ ਜਿਹੜੀ ਸ਼ਰਟ ਨਾਲ ਦੀ ਹੋਊਗੀ, ਵਿੱਚ ਤੁਹਾਨੂੰ ਪੈਚ ਮਿਲਣਗੇ। ਤੇ ਇਹ ਮਿਲੂਗਾ ਜੀ ਤੁਹਾਨੂੰ ਇਹਦਾ ਇੱਕ ਪੱਲੇ ਦੇ ਉੱਪਰ ਪੈਚ ਲੱਗਿਆ ਹੋਇਆ।
ਪੱਲਾ।
ਕਾਫੀ ਸੋਹਣਾ ਦੁਪੱਟਾ ਹੈਗਾ, ਮੈਨੂੰ ਬਹੁਤ ਸੋਹਣਾ ਲੱਗਿਆ ਇਹ ਦੁਪੱਟਾ ਔਰ ਲਾਈਟ weight ਦੁਪੱਟਾ, ਬਹੁਤ ਪਿਆਰਾ ਜਿਹਾ ਲਾਈਟ weight ਦੁਪੱਟਾ।
ਬਹੁਤ ਸੋਹਣਾ, ਬਹੁਤ ਸੋਹਣਾ।
ਤੇ ਪ੍ਰਾਈਸ ਹੈਗੀ ਹੈ ਸਿਰਫ ਤੇ ਸਿਰਫ 999 ਰੁਪਏ। ਇਹ ਸੂਟ 999 ਦੇ ਵਿੱਚ ਤੁਹਾਡੇ ਕੋਲੇ ਆ ਜਾਣਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਸੇਮ ਕਾਟਨ ਹੋਊਗੀ ਜਿਹੜੀ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਠੀਕ ਹੈ ਜੀ। ਲਓ, ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ ਕਲਰ ਹੈ। ਜਿਹੜਾ ਕਲਰ ਤੁਹਾਨੂੰ ਦਿਖ ਰਿਹਾ ਮੈਨੂੰ ਲੱਗਦਾ ਲਗਭਗ ਸਹੀ ਹੈ, ਹਨਾ, ਸਹੀ ਕਲਰ ਹੈ। ਮਹਿਰੂਨ ਕਲਰ ਹੈ, ਪਰ ਇਹ ਰੈਡਿਸ਼ ਮਹਿਰੂਨ, ਜਿਹੜਾ ਰੈਡਿਸ਼ ਮਹਿਰੂਨ ਹੁੰਦਾ ਨਾ, ਉਹ ਵਾਲਾ ਕਲਰ ਹੈ ਤੇ ਕਾਫੀ ਪਿਆਰਾ। ਉੱਪਰ ਨਾ ਇਹਦੇ ਨੈਕ ਦੇ ਉੱਪਰ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ, ਮਿਰਰ ਵਰਕ। ਠੀਕ ਹੈ, ਇਹ ਪੱਟੀ ਨਹੀਂ ਹੈ, ਇਹਦੇ ਤੇ ਵਰਕ ਹੋਇਆ ਹੋਇਆ। ਉਹਦੇ ਤੇ ਪੱਟੀ ਅਟੈਚ ਕੀਤੀ ਸੀ, ਇਹਦੇ ਤੇ ਨਾ ਪੱਟੀ ਹੈਗੀ ਆ ਵਿਚਾਲੇ, ਜਿਹੜੇ ਆਹ ਚਾਰ ਕੁ ਮਿਰਰ ਲੱਗੇ ਨੇ, ਇਹ ਪੱਟੀ ਲੱਗੀ ਹੋਈ ਹੈ ਇਹ। ਬਾਕੀ ਜਿਹੜਾ ਹੈਗਾ ਸਾਰਾ ਇਹ ਮਿਰਰ ਦਾ ਵਰਕ ਕੀਤਾ ਹੋਇਆ। ਠੀਕ ਹੈ ਜੀ। ਲਓ, ਤੇ ਘੇਰੇ ਤੇ ਜਾ ਕੇ ਤੁਹਾਨੂੰ ਇਹ ਗੋਟੇ ਵਾਲੀ ਇੱਕ ਲੇਸ ਮਿਲਣੀ ਹੈ। ਬਹੁਤ ਪਿਆਰੇ ਸੂਟ ਹੈ, ਕਾਫੀ ਜ਼ਿਆਦਾ ਸੋਹਣੇ ਸੂਟ ਹੈ। ਤੇ ਨਾਲ ਇਹਦੇ ਇਹ ਵਾਲੀ ਸਲਵਾਰ ਮਿਲੂਗੀ 2.5 ਮੀਟਰ। ਪਰ ਸਾਰੇ ਸੂਟ ਆ ਜਿਹੜੇ ਉਹ ਤੁਸੀਂ ਨਮਕ ਵਾਲੇ ਪਾਣੀ ਦੇ ਵਿੱਚ ਪਹਿਲਾਂ ਡਿਪ ਕਰਕੇ ਰੱਖਣੇ ਨੇ ਤੇ ਉਸ ਤੋਂ ਬਾਅਦ ਤੁਸੀਂ ਸਟਿਚ ਕਰਾਉਣੇ ਨੇ। ਜਿਹੜੀ ਸ਼ਰਿੰਕਿੰਗ ਹੋਊਗੀ ਥੋੜੀ ਮੋਟੀ, ਉਹ ਪਹਿਲਾਂ ਹੀ ਹੋ ਜੂਗੀ। ਠੀਕ ਹੈ, ਇਹ ਵਾਲੀ ਸਲਵਾਰ ਹੈ। ਕਲਰ ਦੱਸ ਦੇ ਬੀਬੀ, ਸਹੀ ਆ ਰਿਹਾ? ਮੈਨੂੰ ਦਿਖਾ ਦੇ, ਮੈਂ ਦੱਸ ਦਿੰਦੀ। ਇਹ ਤਾਂ ਰੈੱਡ ਲੱਗ ਰਿਹਾ, ਇਹ ਆਹ ਕਲਰ ਹੈ,
ਖੜ।
ਇਹ ਆਹ ਕਲਰ ਹੈ, ਆਹ ਸਹੀ ਹੈ, ਹਾਂ ਸਹੀ ਕਲਰ ਹੈ, ਮਹਿਰੂਨ ਕਲਰ।
ਆ ਹੈ। ਆ ਸਹੀ ਹੈ।
ਇੱਧਰ ਵੀ ਦਿਖਾ ਦਿਓ ਵੀ।
ਦਿਖਾ ਤਾ।
ਬਿਲਕੁਲ ਆਹ ਵਾਲਾ ਕਲਰ ਹੈ ਜੀ ਜਿਹੜਾ ਤੁਹਾਨੂੰ ਦਿਖ ਰਿਹਾ ਹੁਣ। ਲਓ ਜੀ, ਦੁਪੱਟਾ ਦੇਖ ਲਓ, ਦੁਪੱਟਾ ਵੀ ਬਹੁਤ ਪਿਆਰਾ ਹੈ। ਆਹ ਲਓ, ਦੁਪੱਟੇ ਦੇ ਉੱਪਰ ਨਾ ਤੁਹਾਨੂੰ ਵਰਕ ਮਿਲੂਗਾ ਇਦਾਂ। ਆਹ ਦੇਖੋ, ਸਾਰੇ ਦੁਪੱਟੇ ਦੇ ਉੱਪਰ ਪੈਚ ਮਿਲਣਗੇ, ਉਹਦੇ ਉੱਪਰ ਮਿਰਰ ਵਰਕ ਹੈ, ਪੈਚ ਦੇ ਆਲੇ ਦੁਆਲੇ ਵੀ ਵਰਕ ਮਿਲੂਗਾ ਤੇ ਸਾਰਾ ਆਹ ਵਾਲਾ ਵਰਕ ਹੈ, ਜਿੰਨਾ ਵੀ ਤੁਹਾਨੂੰ ਦਿਖ ਰਿਹਾ ਇਹਦੇ ਵਿੱਚ ਸਾਰਾ ਵਰਕ ਮਿਲੂਗਾ ਇਹ।
ਹੂੰ।
ਠੀਕ ਹੈ, ਬਿਲਕੁਲ ਕਾਟਨ ਦੇ ਵਿੱਚ ਸੂਟ ਮਿਲਣਗੇ, ਬਿਲਕੁਲ ਕਾਟਨ ਦੇ ਵਿੱਚ। ਆਹ ਲਓ,
ਲੰਬਾਈ ਵੀ ਦੱਸ ਦੇ।
ਲੰਬਾਈ ਮਿਲੂਗੀ 2.25 ਪੂਰੀ, 2.25 ਤੋਂ ਇੰਚ ਵੀ ਘੱਟ ਨਹੀਂ ਹੋਊਗਾ ਜੀ ਇਹ।
ਵੱਧ ਭਾਵੇਂ ਹੋਵੇ, ਵੱਧ ਭਾਵੇਂ ਹੋਵੇ।
ਵੱਧ ਹੋ ਸਕਦੀ ਹੈ 1 ਇੰਚ, ਘੱਟ ਨਹੀਂ ਹੋਊਗੀ। ਚੌੜਾਈ ਬਹੁਤ ਜ਼ਿਆਦਾ ਹੈ ਤੇ ਫੋਰ ਸਾਈਡ ਇਹਦੇ ਸ਼ਰਟ ਦੇ ਨਾਲ ਦੀ ਪੱਟੀ ਮਿਲੂਗੀ।
ਹੂੰ।
ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ। ਇਹਦੀ ਪ੍ਰਾਈਸ ਰਹੂਗੀ 1050 ਰੁਪਏ। ਇਹ ਸੂਟ ਤੁਹਾਨੂੰ 1050 ਦੇ ਵਿੱਚ ਮਿਲੂਗਾ। ਤੇ ਨੈਕਸਟ ਇਹ ਵਾਲਾ ਹੈ, ਕਲਰ ਦਾ ਫਰਕ ਹੈ ਬਸ, ਮੈਂ ਤੁਹਾਨੂੰ ਇਦਾਂ ਹੀ ਦਿਖਾ ਦਿੰਨੀ ਆ ਹੁਣ।
ਹੂੰ।
ਇਹ ਨਾ ਬਲੈਕਿਸ਼ ਮੈਰੂਨ ਹੈ, ਜਿਹਨੂੰ ਆਪਾਂ ਡਾਰਕ ਮੈਰੂਨ ਕਹਿ ਦਿੰਦੇ ਆ। ਹਾਂ, ਆਹ ਦੇਖ ਲਓ, ਬਸ ਆਹੀ ਕਲਰ ਹੈ, ਸਹੀ, ਬਿਲਕੁਲ ਸਹੀ ਕਲਰ ਹੈ। ਮੈਂ ਸਲਵਾਰ ਦਾ ਕਲਰ ਦਿਖਾਉਣੀ ਹੈ ਤੁਹਾਨੂੰ। ਸਲਵਾਰ ਦਾ ਵੀ ਆਹ ਵਾਲਾ ਕਲਰ ਹੈ, ਡਾਰਕ ਮਹਿਰੂਨ।
ਠੀਕ ਹੀ ਆ।
ਠੀਕ ਹੈ, ਬਿਲਕੁਲ ਸਹੀ ਆ ਰਿਹਾ। ਤੇ ਦੁਪੱਟਾ ਦਿਖਾ ਦਿੰਨੀ ਆ। ਦੁਪੱਟਾ ਸੇਮ ਆਊਗਾ ਜੀ, ਜਿਹੜਾ ਤੁਹਾਨੂੰ ਮੈਂ ਦੁਪੱਟਾ ਦਿਖਾਤਾ ਸੇਮ ਉਹਦੇ ਨਾਲ ਦਾ ਉਦਾਂ ਹੀ ਵਰਕ ਆਊਗਾ ਇਹਦੇ ਤੇ, ਜਿਸ ਤਰ੍ਹਾਂ ਪਹਿਲਾਂ ਵਰਕ ਦੇਖਿਆ ਸੇਮ ਸਾਰਾ ਕੁਝ ਹੋਊਗਾ।
ਹਾਂ, ਜਿਹੜਾ ਪਹਿਲਾਂ ਵਿਖਾਇਆ ਸੀ, ਆ ਜਿਹੜਾ ਹੁਣ ਵਿਖਾਇਆ ਤਾ। ਹੂੰ। ਹੂੰ।
ਤੇ ਪ੍ਰਾਈਸ ਇਹਦੀ ਵੀ ਰਹੂਗੀ 1050 ਰੁਪਏ। ਕਾਟਨ ਆਊਗੀ ਐਂਡ ਟੌਪ ਕਲਾਸ।
ਅਗਲਾ ਬਲੈਕ ਦੇ ਵਿੱਚ ਹੈ। ਲਓ ਜੀ, ਜੈਪੁਰੀ ਕੌਟਨ ਬਲੈਕ ਕਲਰ ਦੇ ਵਿੱਚ। ਵਿੱਚ ਜਿਹੜਾ ਤੁਹਾਨੂੰ ਆਹ ਕਲਰ ਦਿਖ ਰਿਹਾ, ਇਹ ਥੋੜਾ ਰਸਟ ਔਰੇਂਜ ਜਿਹਾ ਕਲਰ ਹੈ। ਸਹੀ ਆ ਰਿਹਾ ਜਮਾ, ਬਿਲਕੁਲ ਸਹੀ ਆ ਰਿਹਾ ਕਲਰ।
ਸਹੀ।
ਠੀਕ ਹੈ, ਉਦਾਂ ਹੀ ਵਰਕ ਮਿਲੂਗਾ ਉੱਪਰ ਤੁਹਾਨੂੰ ਨੈਕ ਦੇ ਉੱਪਰ। ਠੀਕ ਹੈ ਜੀ। ਤੇ ਸਲਵਾਰ ਹੋਊਗੀ ਇਹਦੀ, ਮੇਰਾ ਖਿਆਲ ਹੈ ਬਲੈਕ ਹੀ ਹੋਣੀ ਚਾਹੀਦੀ ਹੈ। ਬਲੈਕ, ਆ ਲਓ ਜੀ, ਬਲੈਕ ਕਲਰ ਦੀ 2.5 ਮੀਟਰ ਦੀ ਸਲਵਾਰ ਆਊਗੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਨਾਲ ਇਹ ਵਾਲਾ ਦੁਪੱਟਾ ਮਿਲੂਗਾ ਤੁਹਾਨੂੰ। ਉਸੇ ਤਰ੍ਹਾਂ ਹੀ ਪੈਚ ਮਿਲਣਗੇ, ਜਿਸ ਤਰ੍ਹਾਂ ਪੈਚ ਤੁਸੀਂ ਪਹਿਲਾਂ ਦੇਖ ਲਏ। ਠੀਕ ਹੈ ਜੀ, ਮੈਨੂੰ ਲੱਗਦਾ ਹੁਣ ਸਾਰੇ ਖਿਲਾਰਨ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਤੇ ਲਓ ਜੀ, ਇਹਦੀ ਵੀ ਪ੍ਰਾਈਸ ਰਹੂਗੀ 1050 ਰੁਪਏ, ਜੈਪੁਰੀ ਕੌਟਨ ਦੇ ਵਿੱਚ। ਅਗਲਾ ਦੇਖੋ, ਨੇਵੀ ਬਲੂ ਕਲਰ, ਬਹੁਤ ਸੋਹਣੇ ਕਲਰ, ਸਾਰੇ ਕਲਰ ਇੱਕ ਤੋਂ ਇੱਕ ਨੇ, ਜਿਹੜਾ ਮਰਜ਼ੀ ਮਿਲ ਗਿਆ ਉਹੀ ਲੈ ਲਿਓ। ਲਓ ਜੀ, ਨੇਵੀ ਬਲੂ ਕਲਰ ਦੇ ਵਿੱਚ ਹੈ। ਇਹਦੇ ਵਿੱਚ ਜਿਹੜਾ ਆਹ ਕਲਰ ਹੈਗਾ, ਇਹ ਮੈਨੂੰ ਮੈਰੂਨ ਰੈੱਡ ਜਿਹਾ ਲੱਗ ਰਿਹਾ ਕੁਛ। ਸਹੀ ਆ ਰਿਹਾ, ਜਿਹੜਾ ਵੀ ਤੁਸੀਂ ਦੇਖ ਰਹੇ ਹੋ ਸੇਮ ਹੈ ਬਿਲਕੁਲ, ਪੁੱਛਣ ਦੀ ਵੀ ਲੋੜ ਨਹੀਂ ਹੈ। ਤੇ ਸਲਵਾਰ ਦੇਖ ਲਈਏ ਇਹਦੀ ਕਿਹੜੀ ਹੈ। ਲਓ ਜੀ, ਬਲੂ ਕਲਰ ਦੀ, ਨੇਵੀ ਬਲੂ ਕਲਰ, ਆ ਲਓ। ਠੀਕ ਹੈ, ਨੇਵੀ ਬਲੂ ਕਲਰ ਦੇ ਵਿੱਚ ਸਲਵਾਰ ਹੋਊਗੀ ਤੇ ਇਹ ਹੋਊਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਮੈਨੂੰ ਲੱਗਦਾ ਬਾਰ-ਬਾਰ ਖੋਲ੍ਹਣ ਦੀ ਆਪਾਂ ਨੂੰ ਜ਼ਰੂਰਤ ਹੀ ਨਹੀਂ ਹੈਗੀ, ਉਦਾਂ ਹੀ ਪੈਚ ਲੱਗੇ ਹੋਏ ਨੇ ਔਰ ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਵਰਕ ਮਿਲਣਾ ਹੈ। ਕਾਫੀ ਜ਼ਿਆਦਾ ਸੋਹਣੇ ਸੂਟ ਆ ਜੀ, 1 ਮਿੰਟ 'ਚ ਚੱਕਣ ਵਾਲੇ ਸੂਟ ਨੇ 1050 ਦੇ ਵਿੱਚ। ਲਓ ਜੀ, ਹੁਣ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਤਮੰਨਾ ਬ੍ਰੈਂਡ ਦੇ ਸੂਟ, ਤਮੰਨਾ ਬ੍ਰੈਂਡ ਦੀ ਕੋਟਨ ਮਸਲੀਨ ਦੇ ਸੂਟ। ਮੈਂ ਇਹਦਾ ਚੰਗੀ ਤਰ੍ਹਾਂ ਪਹਿਲਾਂ ਮੁਆਇਨਾ ਕਰ ਲਾਂ। ਆ ਲਓ, ਲਓ ਜੀ, ਇਹ ਹੈਗੀ ਇਹਦੀ ਸ਼ਰਟ, ਇਦਾਂ ਕਰਕੇ ਆਊਗੀ, ਇਹ ਇਦਾਂ ਕਰਕੇ। ਲਓ, ਆਹ ਹੈਗੀ ਹੈ ਜੀ ਇਹਦੀ ਸ਼ਰਟ। ਉੱਪਰ ਆ ਫਲਾਵਰ ਜਿਹੜੇ ਪਏ ਹੋਏ ਨੇ ਬਿਰਲੇ ਬਿਰਲੇ ਤੇ ਵਿੱਚ ਨੈਗੇਟਿਵ ਪ੍ਰਿੰਟਿੰਗ ਹੈਗੀ ਹੈ। ਬਹੁਤ ਸੋਹਣਾ ਸੂਟ ਹੈ, ਕਰੀਮ ਜਿਹਾ ਕਲਰ ਹੈਗਾ, ਆਫ ਵਾਈਟ ਕਹਿ ਲਈਏ ਆਪਾਂ ਇਹਨੂੰ। ਤੇ ਇਧਰੋਂ ਸਾਈਡ ਤੋਂ ਆ ਜਿਹੜੀ ਤੁਹਾਨੂੰ ਕਟਿੰਗ ਕਟਿੰਗ ਜਾ ਰਹੀ ਹੈ, ਇਹ ਬਾਜੂ ਵਾਸਤੇ ਹੈ। ਠੀਕ ਹੈ, ਇੱਥੋਂ ਤੁਹਾਡੀ ਆਹ ਬਾਜੂ ਨਿਕਲਣੀ ਹੈ, ਬਾਜੂ ਤੇ ਆਹ ਵਾਲਾ ਫੁੱਲ ਆਊਗਾ ਇੱਕ। ਇਸੇ ਤਰ੍ਹਾਂ ਹੀ ਬੈਕ ਸਾਈਡ ਮਿਲੂਗੀ। ਬੈਕ ਸਾਈਡ ਇਧਰਲਾ ਪਾਸਾ ਆ ਗਿਆ। ਲਓ ਜੀ, ਇਹ ਵਾਲੀ ਹੈਗੀ ਹੈ ਇਹਦੀ ਬੈਕ ਸਾਈਡ। ਨੈਗੇਟਿਵ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਚਾਹੇ ਤਾਂ ਤੁਸੀਂ ਇਹਨੂੰ ਫਰੰਟ ਕਰ ਲਿਓ, ਫਰੰਟ ਦੇ ਉੱਪਰ ਤਿੰਨ ਫੁੱਲ ਨੇ, ਚਾਹੇ ਇਹਨੂੰ ਬੈਕ ਕਰ ਲਿਓ। ਇਹ ਤਾਂ ਮੈਨੂੰ ਵੀ ਨਹੀਂ ਪਤਾ ਹੁਣ ਕਿਹੜੇ ਨੂੰ ਫਰੰਟ ਕਰਨਾ, ਕਿਹਨੂੰ ਬੈਕ ਕਰਨਾ, ਇਹ ਤੁਸੀਂ ਦੇਖ ਲਿਓ। ਤੇ ਫਰੰਟ ਤੇ ਵੈਸੇ ਆਹ ਬਣੂਗੀ ਫਰੰਟ, ਕਿਉਂਕਿ ਇਹਦੇ ਵੀ ਫਰੰਟ ਦੇ ਉੱਪਰ ਆਹ ਤਿੰਨ ਫਲਾਵਰ ਨੇ। ਉਸ ਤੋਂ ਬਾਅਦ ਤੁਹਾਨੂੰ ਇੱਕ ਫਲਾਵਰ ਇੱਥੇ ਕਮਰ ਕੋਲੇ ਮਿਲ ਰਿਹਾ, ਇੱਕ ਜਾ ਕੇ ਉੱਪਰ ਚੈਸਟ ਏਰੀਆ ਤੇ ਮਿਲ ਰਿਹਾ ਔਰ ਬੈਕ ਸਾਈਡ ਦੇ ਉੱਪਰ ਆਹ ਦੋ ਫੁੱਲ ਨਹੀਂ ਹੋਣਗੇ। ਆਹ ਲਓ, ਹਾਂ, ਇਹ ਨਹੀਂ ਹੈਗੇ, ਨੈਗੇਟਿਵ ਪ੍ਰਿੰਟਿੰਗ ਹੈਗੀ, ਇੰਨੀ ਜ਼ਿਆਦਾ ਪਿਆਰੀ ਹੈ ਨਾ ਜਿਹੜੀ ਨੈਗੇਟਿਵ ਪ੍ਰਿੰਟਿੰਗ ਹੈ, ਬੜੀ ਜ਼ਿਆਦਾ ਸੋਹਣੀ ਜ਼ਬਰਦਸਤ ਲੱਗ ਰਹੀ ਹੈ ਇਸ ਕਲਰ ਦੇ ਉੱਪਰ, ਇਹ ਤੇ ਉੱਠਦੀ ਬਾਹਲੀ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਤੇ ਤੁਸੀਂ ਲਾਈਨਿੰਗ ਲਾਉਣੀ ਹੈ ਕਿ ਨਹੀਂ ਲਾਉਣੀ। ਹੁਣ ਦੇਖ ਲਓ ਜੀ, ਵੈਸੇ ਤਾਂ ਬੇਸ਼ੱਕ ਦੀ ਨਾ ਲਾਇਓ, ਜੇ ਤੁਹਾਨੂੰ ਐਂ ਲੱਗਿਆ ਕਿ ਥੋੜਾ ਬਹੁਤਾ ਸੀ ਥਰੂ ਹੈਗਾ ਕਲਰ ਕਰਕੇ ਤਾਂ ਫਰੰਟ ਬੈਕ ਲਾ ਸਕਦੇ ਹੋ, ਬਾਜੂ ਤੇ ਬੇਸ਼ੱਕ ਦੀ ਨਾ ਲਾਇਓ। ਤੇ ਕਾਟਨ ਦੀ ਸਲਵਾਰ ਹੈ ਜਿਹੜੀ, ਇਹ ਹੈਗੀ ਤਾਂ ਕਾਟਨ ਮਸਲੀਨ ਦੀ ਹੋਈ ਹੈ। ਵੈਸੇ ਤਾਂ ਜਦੋਂ ਇਹਦੇ 'ਚ ਵਲ ਪੈ ਜਾਂਦੇ ਆ ਤੇ ਉਦੋਂ ਇਹਦਾ ਪਤਾ ਨਹੀਂ ਲੱਗਦਾ ਹੁੰਦਾ, ਗਰਮੀਆਂ ਦੇ ਵਿੱਚ ਵਲ ਪੈ ਜਾਂਦੇ ਨੇ, ਸਲਵਾਰ 'ਚ ਤਾਂ ਬਿਲਕੁਲ ਨਹੀਂ ਪਤਾ ਲੱਗਦਾ। ਬਾਕੀ ਲਾਉਣਾ ਹੋਇਆ ਤਾਂ ਤੁਸੀਂ ਗੋਡੇ ਗੋਡਿਆਂ ਤੇ ਲਾ ਸਕਦੇ ਹੋ। ਠੀਕ ਹੈ ਜੀ, 2.5-2.5 ਮੀਟਰ ਦੇ ਪੀਸ ਮਿਲਣਗੇ। ਲਓ ਜੀ, ਇਹ ਦਿਖਾਉਣੀ ਆ ਮੈਂ ਤੁਹਾਨੂੰ ਇਹਦਾ ਦੁਪੱਟਾ, ਕਾਫੀ ਪਿਆਰਾ ਦੁਪੱਟਾ ਹੈ। ਕਾਟਨ ਮਸਲੀਨ ਦੇ ਵਿੱਚ ਦੁਪੱਟਾ ਮਿਲੂਗਾ ਜੀ ਔਰ ਕਾਟਨ ਮਸਲੀਨ ਦੇ ਵਿੱਚ ਹੀ ਸੂਟ ਮਿਲੂਗਾ। ਬੜੀ ਪਿਆਰੀ ਜੀ ਸੌਫਟ ਜੀ ਕਾਟਨ ਮਸਲੀਨ ਮਿਲੂਗੀ, ਬਹੁਤ ਜ਼ਿਆਦਾ ਸੌਫਟ ਹੈ। ਤੇ ਲਓ, ਜਿਵੇਂ ਮਰਜ਼ੀ ਪਾਇਓ ਧੋਇਓ, ਕੋਈ ਫਰਕ ਨਹੀਂ ਪੈਂਦਾ। ਪ੍ਰਾਈਸ ਹੈਗੀ ਹੈ 775 ਰੁਪਏ, 775 ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਨੈਕਸਟ ਦੇਖੋ ਤੁਸੀਂ, ਆਹ ਲਓ, ਇਹ ਹੈਗੀ ਹੈ ਇਹਦੀ ਫਰੰਟ ਸਾਈਡ। ਤਮੰਨਾ ਬ੍ਰੈਂਡ ਦੇ ਸੂਟ ਨੇ, ਉੱਪਰ ਦੋ ਫਲਾਵਰ ਨੇ, ਨੀਚੇ ਘੇਰੇ ਤੇ ਤੁਹਾਨੂੰ ਇਦਾਂ ਤਿੰਨ ਫਲਾਵਰ ਮਿਲਣਗੇ, ਵਿੱਚ ਨੈਗੇਟਿਵ ਪ੍ਰਿੰਟਿੰਗ ਮਿਲੂਗੀ ਜਿਹਦੇ ਨਾਲ ਇਹ ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ। ਤੇ ਆਹ ਸਾਈਡ ਤੋਂ ਆਹ ਬਾਜੂ ਦਾ ਫਲਾਵਰ ਮਿਲੂਗਾ ਇੱਕ। ਇਦਾਂ ਹੀ ਬੈਕ ਸਾਈਡ ਹੋਊਗੀ, ਬੈਕ ਸਾਈਡ ਦੇ ਉੱਪਰ ਤੁਹਾਨੂੰ ਘੇਰੇ ਤੇ ਤਿੰਨ ਫਲਾਵਰ ਮਿਲਣਗੇ ਤੇ ਇਦਾਂ ਬਾਜੂ ਦੇ ਉੱਪਰ ਤੁਹਾਨੂੰ ਆਹ ਵਾਲਾ ਫਲਾਵਰ ਮਿਲੂਗਾ। ਤੇ ਨਾਲ ਮਿਲੂਗੀ ਜੀ ਇਹ ਵਾਲੀ ਕਾਟਨ ਮਸਲੀਨ ਦੀ 2.5 ਮੀਟਰ ਦੀ ਸਲਵਾਰ। ਲਾਈਨਿੰਗ ਲਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਠੀਕ ਹੈ ਜੀ, ਤੇ ਲਓ ਦੁਪੱਟਾ ਦੇਖ ਲਓ, ਦੁਪੱਟਾ ਵੀ ਕਾਟਨ ਮਸਲੀਨ ਦੇ ਵਿੱਚ ਹੈ, ਛੋਟੇ ਨਹੀਂ ਲੱਗਦੇ ਹੈਗੇ, ਆਰਾਮ ਨਾਲ ਤੁਸੀਂ ਲੈ ਸਕਦੇ ਹੋ ਇਹਨਾਂ ਨੂੰ। ਰੇਟ ਵਾਈਜ਼ ਇਹ ਬੜੇ ਜ਼ਿਆਦਾ ਸੋਹਣੇ ਸੂਟ ਨੇ ਜੀ। ਲਓ, 2 ਮੀਟਰ ਤੇ 5 ਇੰਚ ਦਾ ਦੁਪੱਟਾ ਹੈਗਾ ਤੇ ਪ੍ਰਾਈਸ ਹੈਗੀ ਹੈ 775, 775। ਸ਼ਿਪਿੰਗ ਕੋਈ ਨਹੀਂ ਹੈਗੀ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਲਓ ਜੀ, ਗ੍ਰੇ ਜਿਹਾ ਕਲਰ ਹੈਗਾ, ਮਿਕਸ ਜਿਹਾ। ਜਿਹੜੀ ਨੈਗੇਟਿਵ ਪ੍ਰਿੰਟਿੰਗ ਹੈ ਨਾ ਜੀ, ਇਹਦੇ ਨਾਲ ਤਾਂ ਬੜੇ ਜ਼ਿਆਦਾ ਸੋਹਣੇ ਲੱਗ ਰਹੇ ਨੇ ਇਹ ਸੂਟ।
ਇਹਦੇ ਨਾਲ ਸੋਹਣਾ ਲੱਗਦਾ।
ਹਾਂ, ਬੜੇ ਜ਼ਿਆਦਾ ਸੋਹਣੇ ਲੱਗਦੇ ਨੇ। ਲਓ, ਬਹੁਤ ਪਿਆਰੇ ਸੂਟ ਹੈ। ਤੇ ਇਹ ਹੈਗੀ ਹੈ ਇਹਦੀ ਬਾਜੂ ਦਾ ਪ੍ਰਿੰਟ ਤੇ ਇਹ ਹੈਗਾ ਇਹਦਾ ਬੈਕ ਸਾਈਡ ਦਾ ਪ੍ਰਿੰਟ। ਬਹੁਤ ਪਿਆਰਾ ਸੂਟ ਹੈ, ਬੇਫਿਕਰ ਹੋ ਕੇ ਲੈ ਲਿਓ ਜੀ ਤੁਸੀਂ। ਤੇ ਇਹ ਹੈਗੀ ਸਲਵਾਰ ਇਹਦੀ ਗ੍ਰੇ ਕਲਰ ਦੀ। ਸਹੀ ਆ ਰਿਹਾ ਕਲਰ?
ਹਾਂ, ਕਮੀਜ਼ ਤਾਂ ਸਹੀ ਹੁੰਦਾ, ਸਲਵਾਰ ਫਿੱਕੀ ਜਿਹੀ ਆਉਂਦੀ ਹੈ।
ਦੇਖਾਂ ਦੇਖਾਂ, ਤੁਹਾਨੂੰ ਲਾਈਟ ਲੱਗ ਰਹੀ ਹੈ ਸਲਵਾਰ, ਪਰ ਇਸ ਤੋਂ ਡਾਰਕ ਹੈ। ਸੂਟ ਨਾਲ ਮੈਚ ਕਰਦੀ ਹੈ ਜੀ। ਆਹ ਵਾਲਾ ਦੇਖ ਲਓ ਤੁਸੀਂ, ਇਦਾਂ ਇਹਦੇ ਨਾਲ ਮੈਚ ਕਰਦੀ ਹੈ।
ਹਾਂ, ਇਹਦੇ ਨਾਲ ਹੈ।
ਹਾਂ, ਤੇ ਆਹ ਲਓ ਦੁਪੱਟਾ, ਬਹੁਤ ਪਿਆਰਾ ਜਿਹਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ। ਲਓ, ਦੁਪੱਟਾ ਦੀ ਲੈਂਥ ਮੈਂ ਬਾਰ-ਬਾਰ ਤੁਹਾਨੂੰ ਦੱਸ ਰਹੀ ਹਾਂ, 2 ਮੀਟਰ ਤੇ 5 ਇੰਚ, ਪ੍ਰਾਈਸ 775। ਲਓ ਜੀ, ਇਹ ਹੈਗਾ ਬਲੈਕ ਕਲਰ ਦੇ ਵਿੱਚ।
ਲਓ ਜੀ, ਬਹਿ ਜਾ ਬਹਿ ਜਾ ਕਰਦੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਠੀਕ ਹੈ, ਆ ਲਓ, ਇਹ ਹੈਗਾ ਇਹਦਾ ਘੇਰਾ ਬੈਕ ਸਾਈਡ ਦਾ ਤੇ ਬਲੈਕ ਕਲਰ ਦੀ ਸਲਵਾਰ। ਕਾਟਨ ਮਸਲੀਨ ਦੇ ਸੂਟ ਹੈ ਇਹ ਤੇ ਨਾਲ ਕਾਟਨ ਮਸਲੀਨ ਦਾ ਦੁਪੱਟਾ ਮਿਲੂਗਾ। ਬਿਨਾਂ ਲਾਈਨਿੰਗ ਤੋਂ ਬਣਨਗੇ ਇਹ ਸੂਟ। ਆ ਲਓ, ਬਹੁਤ ਪਿਆਰਾ ਦੁਪੱਟਾ ਹੈ ਜੀ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ 775 ਰੁਪਏ। ਲਓ ਜੀ, ਨੈਕਸਟ ਸੂਟ ਦੇਖੋ, ਇਹ ਵੀ ਮਸਲੀਨ ਦੇ ਵਿੱਚ ਹੀ ਆਉਣ ਵਾਲਾ ਹੈ ਤੁਹਾਡੇ ਕੋਲੇ ਸੂਟ। ਲਸ਼ ਲਸ਼ ਕਰਦਾ ਸੂਟ ਹੈ, ਬਹਿ ਜਾ ਬਹਿ ਜਾ ਕਰਦਾ ਹੈ। ਡਾਟਸ ਦੇ ਵਿੱਚ ਸੂਟ। ਅੱਜ ਮੈਂ ਵੀ ਡਾਟਸ ਵਾਲੇ ਸੂਟ ਪਾਈ ਖੜੀ ਹਾਂ ਤੁਹਾਡੇ ਸਾਹਮਣੇ। ਬਾਈ ਚਾਂਸ ਮੇਰੇ ਕੋਲੇ ਬਰੀਕ ਡਾਟਸ ਵਾਲਾ ਪਾਇਆ ਤੇ ਇਹ ਹੈਗਾ ਮੋਟੇ ਡਾਟਸ ਵਾਲਾ। ਜੇ ਬਚ ਗਿਆ ਤਾਂ ਫਿਰ ਇਹ ਮੈਂ ਸਵਾ ਹੀ ਲੈਣਾ ਹੈ, ਕਿਉਂਕਿ ਮੈਨੂੰ ਡਾਟਸ ਵਾਲੇ ਸੂਟ ਬਹੁਤ ਪਸੰਦ ਹੈ। ਤੇ ਇਹ ਹੈਗਾ ਜੀ ਮਸਲੀਨ ਦੇ ਵਿੱਚ, ਤੇ ਤੁਸੀਂ ਲਾਈਨਿੰਗ ਲਾਉਣੀ ਆ ਲਾ ਲਿਓ, ਨਾ ਲਾਉਣੀ ਹੋਈ ਬੇਸ਼ੱਕ ਦੀ ਨਾ ਲਾਇਓ। ਬਹੁਤ ਜ਼ਿਆਦਾ ਸੀ ਥਰੂ ਤਾਂ ਨਹੀਂ ਹੈਗਾ, ਥੋੜਾ ਬਹੁਤਾ ਹੈਗਾ, ਪਰ ਜੇ ਫਰੰਟ ਬੈਕ ਤੇ ਲਾ ਲਓ, ਬਾਜੂ ਬੇਸ਼ੱਕ ਛੱਡ ਦੋ, ਤਾਂ ਬਹੁਤ ਜ਼ਿਆਦਾ ਗ੍ਰੇਸਫੁਲ ਸੂਟ ਬਣੂਗਾ ਇਹ। ਕਿਉਂਕਿ ਜੇ ਮੈਂ ਬਣਾਉਂਗੀ ਤਾਂ ਮੈਂ ਇਹਨੂੰ ਫਰੰਟ ਬੈਕ ਤੇ ਲਾਈਨਿੰਗ ਜ਼ਰੂਰ ਲਵਾਉਂਗੀ। ਤੇ ਘੇਰੇ ਤੇ ਤੁਹਾਨੂੰ ਇਹ ਵਾਲੀ ਸਾਰੇ ਤੇ ਲੇਸ ਮਿਲੂਗੀ। ਠੀਕ ਹੈ ਜੀ, ਆਹ ਦੇਖੋ, ਸ਼ਾਈਨ ਦੇਖੋ ਤੁਸੀਂ ਸੂਟ ਦੀ। ਤੇ ਅੱਗੇ ਦੇਖੋ ਜੀ, ਇਹ ਵਾਲਾ ਇਹਦੀ ਸਲਵਾਰ ਮਿਲੂਗੀ ਤੁਹਾਨੂੰ, 2.5 ਮੀਟਰ ਦੀ ਸਲਵਾਰ ਮਿਲੂਗੀ ਆਫ ਵਾਈਟ ਕਲਰ ਦੇ ਵਿੱਚ। ਆਹ ਲਓ ਜੀ, ਆਫ ਵਾਈਟ ਕਲਰ ਦੇ ਵਿੱਚ ਸਲਵਾਰ ਮਿਲੂਗੀ। ਤੁਸੀਂ ਇਹਦੇ ਨਾਲ ਦੀ ਇਹਨੂੰ ਲਾਈਨਿੰਗ ਲਵਾਇਓ ਆਫ ਵਾਈਟ ਕਲਰ ਦੀ। ਇਹ ਆ ਦੇਖੋ, ਆਹ ਗ੍ਰੇਸ ਆਉਣੀ ਹੈ ਸੂਟ ਦੀ, ਵਾਈਟ ਨਹੀਂ ਰਹੂਗਾ ਫਿਰ ਇਹ, ਇਦਾਂ ਦਾ ਸੂਟ ਬਣ ਜੂਗਾ। ਆਹ ਵਾਲੀ ਇਦਾਂ ਦੀ ਲਾਈਨਿੰਗ ਲਵਾ ਕੇ ਸੂਟ ਬਣਾਇਓ, ਬਹੁਤ ਜ਼ਿਆਦਾ ਗ੍ਰੇਸ ਆਉਣੀ ਹੈ ਸੂਟ ਦੀ। ਆਫ ਵਾਈਟ ਜਾਂ ਕਰੀਮ ਕਲਰ ਦੇ ਵਿੱਚ ਸੂਟ ਆ ਜਾਊਗਾ ਇਹ। ਤੇ ਸਲਵਾਰ ਦੇ ਉੱਪਰ ਲਾਈਨਿੰਗ ਹੈ ਜਿਹੜੀ, ਉਹ ਤੁਸੀਂ ਗੋਡਿਆਂ ਤੇ ਲਵਾ ਸਕਦੇ ਹੋ। ਠੀਕ ਹੈ ਜੀ, ਪਰ ਸੂਟ ਬੜੇ ਜ਼ਿਆਦਾ ਸੋਹਣੇ ਹੈ ਜੀ। ਲਓ, ਦੁਪੱਟਾ ਦੇਖੋ ਤੁਸੀਂ ਇਹਦਾ, ਆਹ ਲਓ, ਬਹੁਤ ਪਿਆਰਾ ਦੁਪੱਟਾ ਹੈ ਜੀ। ਠੀਕ ਹੈ ਜੀ, ਦੁਪੱਟਿਆਂ ਨਾਲ ਫਿਰ ਇਹਨਾਂ ਦੀ ਗ੍ਰੇਸ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ। ਲਓ, ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ। ਤੇ ਪ੍ਰਾਈਸ ਇਹ ਸੂਟ ਦੀ ਹੈਗੀ ਹੈ, ਤੁਹਾਨੂੰ ਦੱਸ ਦਿੰਨੀ ਆ ਮੈਂ ਹੁਣੇ, 775 ਰੁਪਏ। 775 ਦੇ ਵਿੱਚ ਇਹ ਸੂਟ ਤੁਹਾਡੇ ਕੋਲ ਆ ਜਾਣਾ। ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਲਓ ਜੀ, ਮੈਂ ਹੁਣ ਨਾ ਤੁਹਾਨੂੰ ਥੋੜੇ ਜਿਹੇ ਟਾਵਲ ਦਿਖਾਉਣੇ ਆ।
ਲਓ ਜੀ, ਮੈਂ ਤੁਹਾਨੂੰ ਅੱਜ ਟਾਵਲ ਦਿਖਾ ਦਾਂ, ਕਿਉਂਕਿ ਬੀਬੀ ਮੈਨੂੰ ਰੋਜ਼ ਕਹਿ ਦਿੰਦੀ ਹੈ ਤੂੰ ਦਿਖਾਉਂਦੀ ਨਹੀਂ ਹੈਗੀ, ਦਿਖਾਉਂਦੀ ਨਹੀਂ। ਮਾਈਕਰੋ ਫਾਈਬਰ ਦੇ ਵਿੱਚ ਤੁਹਾਨੂੰ ਇਹ ਟਾਵਲ ਮਿਲਣਗੇ, ਐਨ ਖੁੱਲੇ ਚੌੜੇ ਟਾਵਲ ਨੇ। ਆ ਲਓ, ਤੇ ਲਾਈਟ weight ਹੁੰਦੇ ਨੇ ਜਿਹੜੇ, ਤੇ ਪਾਣੀ ਬਹੁਤ ਜ਼ਿਆਦਾ ਸੋਖਦੇ ਹੁੰਦੇ ਨੇ। ਤੁਸੀਂ ਇੰਨਾ ਵਧੀਆ ਪਿੰਡਾ ਸਾਫ਼ ਕਰਦੇ ਨੇ ਇਹ।
ਇਹ ਬਾਹਲੇ ਵਧੀਆ ਰਹਿੰਦੇ ਆ, ਨਿਖਰਦੇ ਬਹੁਤ ਛੇਤੀ ਆ।
ਹਾਂ, ਨਿਖਰਦੇ ਤੇ ਹਲਕੇ, ਪਤਾ ਵੀ ਨਹੀਂ ਲੱਗਦਾ ਹੱਥ 'ਚ ਫੜੇ ਤੋਂ। ਮੈਂ ਲੈਂਥ ਦੱਸਾਂ ਇਹਨਾਂ ਇਹਦੀ ਕਿੰਨੀ ਹੋਊਗੀ ਤੁਹਾਨੂੰ।
ਸਵਾ ਨਾ, ਡੇਢ ਹੈ।
ਲਓ ਜੀ, 1.5 ਹੈ, 1.5 ਇਹਦੀ ਲੈਂਥ ਹੈ ਤੇ ਚੌੜਾਈ ਦੇਖ ਲਓ ਤੁਸੀਂ, 0.75 ਮੀਟਰ ਇਹਦੀ ਚੌੜਾਈ ਹੈ, 1.5 ਮੀਟਰ ਲੰਬਾ ਹੈ। ਠੀਕ ਹੈ, ਖੁੱਲੇ ਡੁੱਲੇ ਟਾਵਲ ਨੇ ਇਹ, ਬਹੁਤ ਜ਼ਿਆਦਾ ਸੋਹਣੇ ਟਾਵਲ ਹੈ। ਲਓ, ਠੀਕ ਹੈ ਜੀ, ਬਹੁਤ ਪਿਆਰੇ ਹੈ। ਤੇ ਅਗਲਾ ਮੈਂ ਤੁਹਾਨੂੰ ਦਿਖਾ ਦਿੰਨੀ ਆ ਇੱਕ ਹੋਰ, ਦੱਸ ਦੂੰ, ਇਕੱਠੇ ਹੀ ਦੱਸ ਦੂੰਗੀ ਰੇਟ ਸਾਰਿਆਂ ਦੇ।
ਰੇਟ ਤਾਂ ਦੱਸ। ਅੱਛਾ।
ਆਹ ਲਓ ਜੀ, ਰੇਟ ਤੁਹਾਨੂੰ ਮੈਂ ਐਂਡ ਤੇ ਸਾਰਿਆਂ ਦੇ ਇਕੱਠੇ ਦੱਸ ਦੂੰਗੀ। ਤੇ ਇਹ ਹੈਗਾ ਬਲੈਕ ਐਂਡ ਸਕਾਈ ਜਿਹੇ ਦੇ ਵਿੱਚ ਹੈਗਾ, ਬ੍ਰਾਈਟ ਜਿਹਾ ਕਲਰ ਹੈਗਾ, ਬਹੁਤ ਪਿਆਰਾ ਜਿਹਾ। ਤੇ ਇਹ ਤੁਸੀਂ ਯੂਜ਼ ਕਰੋ। ਤੇ ਨੈਕਸਟ ਇਹ ਵਾਲਾ ਕਲਰ ਹੈ ਜੀ, ਗਾਜਰੀ ਪਲੱਸ ਵਾਈਟ। ਲਓ, ਠੀਕ ਹੈ ਜੀ। ਇੱਕ ਨਾ ਇਹਦੇ ਆਹ ਵਾਲੀ ਕੁੰਡੀ ਜੀ ਵੀ ਲੱਗੀ ਹੋਈ ਹੈ ਵਿਚਾਲੇ ਸਾਰਿਆਂ ਦੇ। ਜੇ ਤੁਸੀਂ ਬਾਥਰੂਮ ਦੇ ਵਿੱਚ ਤੁਹਾਡੇ ਕੁੰਡੀ ਲੱਗੀ ਹੋਵੇ ਤਾਂ ਉਹਨੂੰ ਤੁਸੀਂ ਇਦਾਂ ਕਰਕੇ ਬਾਥਰੂਮ 'ਚ ਟੰਗ ਲਿਓ।
ਅਗਲਾ ਟੰਗ ਦਿੰਦਾ। ਹਾਂ,
ਲਓ ਲਓ ਜੀ, ਨੈਕਸਟ ਦੇਖੋ, ਆਹ ਵਾਲਾ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈ ਵੀ। ਲਓ, ਠੀਕ ਹੈ, ਬਹੁਤ ਪਿਆਰੇ ਨੇ ਮਾਈਕਰੋ ਫਾਈਬਰ ਦੇ ਵਿੱਚ। ਸਾਰਿਆਂ ਦੀ ਆਹ ਕੁੰਡੀ ਜੀ ਮਿਲੂਗੀ ਜੀ ਤੁਹਾਨੂੰ। ਦਿਖਾ ਵੀ ਰਹੀ ਹਾਂ ਕਿ ਬਸ ਕੱਲਾ ਉੱਪਰ ਦੀ ਦੇਖੀ ਜਾ ਰਹੀ ਹਾਂ?
ਦਿਖਾਈ ਜਾਂਦੀ ਹੈ।
ਦਿਖਾ ਰਹੀ ਹਾਂ। ਪਤਾ ਨਹੀਂ ਜੀ, ਬੀਬੀ ਦਾ ਧਿਆਨ ਉੱਪਰ ਦੀ ਹੋ ਜਾਂਦਾ ਕੈਮਰੇ ਦੇ, ਫਿਰ ਭੈਣਾਂ ਕਹਿਣਗੀਆਂ ਤੁਸੀਂ ਬੀਬੀ ਨੂੰ ਐਂ ਕਾਹਤੋਂ ਬੋਲਦੇ ਹੋ।
ਆਹੋ।
ਲਓ ਜੀ, ਐਂ ਬੋਲਦੇ ਹੁੰਦੇ ਅਸੀਂ ਆਪਸ 'ਚ।
ਆਹ।
ਲਓ ਜੀ, ਅਗਲਾ ਦੇਖ ਲਓ। ਲਓ, ਬਹੁਤ ਪਿਆਰਾ ਹੈ ਵੀ, ਬਹੁਤ ਸੋਹਣੇ ਨੇ। ਠੀਕ ਹੈ ਜੀ। ਲਓ ਜੀ, ਇਹ ਸਾਰੇ ਟਾਵਲ ਮੈਂ ਤੁਹਾਨੂੰ ਦਿਖਾਤੇ ਨੇ ਤੇ ਐਂਡ ਤੇ ਮੈਂ ਇਹਦੀ ਪ੍ਰਾਈਸ ਦੱਸ ਦੇਣੀ ਆ। ਇਹਨਾਂ ਦੀ ਪ੍ਰਾਈਸ ਹੈਗੀ 130 ਰੁਪਏ। ਇੱਕ ਟਾਵਲ ਦੀ ਪ੍ਰਾਈਸ ਹੈਗੀ ਆ 130 ਰੁਪਏ। 130 ਦੇ ਵਿੱਚ ਆ ਜਾਊਗਾ। ਜੇ ਤਾਂ ਕੱਲਾ ਟਾਵਲ ਮੰਗਾਓਗੇ ਤੁਸੀਂ ਤਾਂ ਤੁਹਾਨੂੰ ਨਾਲ 50 ਰੁਪਏ ਸ਼ਿਪਿੰਗ ਦੇਣੀ ਪਊਗੀ। 130 ਦੇ ਨਾਲ 180 ਦਾ ਟਾਵਲ ਹੋ ਜਾਊਗਾ। ਠੀਕ ਹੈ। ਤੇ ਜੇ ਤੁਸੀਂ ਮੰਗਾਓਗੇ ਮਤਲਬ ਕਿ ਸੂਟ ਦੇ ਨਾਲ, ਫਿਰ ਸ਼ਿਪਿੰਗ ਫ੍ਰੀ ਆਊਗਾ, ਫਿਰ 130 ਦੇ ਵਿੱਚ ਆਊਗਾ। ਇਹ ਹੁਣ ਤੁਸੀਂ ਦੇਖ ਲਿਓ ਤੁਸੀਂ ਕਿੱਦਾਂ ਮੰਗਾਉਣਾ ਹੈਗਾ। ਜੇ ਤੁਸੀਂ ਦੋ ਟਾਵਲ ਮੰਗਾਓਗੇ ਤਾਂ ਇੱਕ 50 ਰੁਪਏ ਦਿਓਗੇ। ਠੀਕ ਹੈ ਜੀ। ਜੇ ਇੱਕ ਟਾਵਲ ਮੰਗਾਓਗੇ ਤਾਂ ਵੀ ਇੱਕ 50 ਰੁਪਏ ਦਿਓਗੇ, ਤੇ ਜੇ ਸੂਟ ਨਾ ਮੰਗਾਓਗੇ ਤਾਂ ਸ਼ਿਪਿੰਗ ਫ੍ਰੀ ਆਊਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।